ਸਪੋਜ਼ ਕਰੋ ਇੱਕ ਮੁੰਡੇ ਨੇ ਕਬੱਡੀ ਦਾ ਕੱਪ ਜਿੱਤਿਆ, ਸਾਰੇ ਪਿੰਡ ਦੇ ਉਹਦੇ ਮੋਢੇ ਤੇ ਸ਼ਾਬਾਸ਼ੀ ਦਿੱਤੀ ਵੀ ਸ਼ਾਬਾਸ਼, ਤੂੰ ਯਾਰ ਸਾਡੇ ਪਿੰਡ ਦਾ ਨਾਂ ਰੌਸ਼ਨ ਕਰਤਾ। ਉਹ ਕਹਿੰਦਾ, ਉਹ ਹੱਥ ਕਿੱਥੇ ਜਿਹਨੂੰ ਮੈਂ ਬਾਪੂ ਕਹਿੰਦਾ? ਇੱਕ ਵਾਰ ਉਹ ਇੱਥੇ ਰੱਖ ਦੇਵੇ ਮੇਰੇ ਮੋਢੇ ਤੇ, ਮੈਂ ਤਾਂ ਮੰਨਾਂ ਮੈਂ ਕੁਛ ਕੀਤਾ। ਦੋ ਚਾਰ ਦਿਨ ਲੰਘ ਜਾਂਦੇ ਆ, ਮਾਂ ਨੂੰ ਪੁੱਛਦਾ, ਪਾਪੇ ਨੂੰ ਪਤਾ ਨਹੀਂ ਲੱਗਾ? ਉਹ ਕਹਿੰਦੀ, ਸ਼ਾਇਦ ਨਹੀਂ ਪਤਾ ਲੱਗਾ, ਜਾ ਕੇ ਦੱਸ ਆ। ਉਹ ਦੱਸਣ ਜਾਂਦਾ, ਕਹਿੰਦਾ, ਬਾਪੂ ਜੀ, ਮੈਂ ਨਾ ਕਬੱਡੀ ਦਾ ਕੱਪ ਜਿੱਤਿਆ। ਉਹ ਕਹਿੰਦਾ, ਨਵੀਂ ਚੀਜ਼ ਆ ਕੋਈ? ਸਾਰਾ ਪਿੰਡ ਜਿੱਤਦਾ, ਤੂੰ ਕੋਈ ਨਵਾਂ ਜਿੱਤਿਆ? ਉਹਨੂੰ ਲੱਗਦਾ ਮੈਂ ਅਚੀਵ ਹੀ ਨਹੀਂ ਕੀਤਾ ਕੁਛ। ਅਗਲੇ ਸਾਲ ਫਿਰ ਜਿੱਤਦਾ, ਅਗਲੇ ਸਾਲ ਫਿਰ ਜਿੱਤਦਾ। ਜਿੱਤ ਕੇ ਜਦੋਂ ਜਾਂਦਾ, ਕਹਿੰਦਾ, ਬਾਪੂ, ਆ ਫੇਰ ਜਿੱਤਿਆ। ਉਹ ਕਹਿੰਦਾ, ਉੱਥੇ ਰੱਖ, ਸਾਰਿਆਂ ਦੇ ਘਰਾਂ 'ਚ ਪਏ, ਜਾ ਕੇ ਪੱਠੇ ਪਾ, ਭੱਜ ਇੱਥੋਂ। ਉਹ ਕਹਿੰਦਾ ਹੀ ਨਹੀਂ ਕਦੀ ਪਿਓ ਉਹਨੂੰ। ਉਹਨੂੰ ਪਤਾ ਜੇ ਮੈਂ ਇਹਦੇ ਮੋਢੇ ਤੇ ਹੱਥ ਰੱਖ ਕੇ ਸ਼ਾਬਾਸ਼ੀ ਦੇਤੀ, ਇਹਨੇ ਇੱਥੇ ਹੀ ਰੁਕ ਜਾਣਾ, ਇਹਨੇ ਗਾਂਹ ਹੀ ਨਹੀਂ ਵਧ ਪਾਉਣਾ। ਉਹ ਸਾਰੀ ਜ਼ਿੰਦਗੀ ਉਹਨੂੰ ਧੱਕਾ ਲਾ ਲਾ ਗਾਂਹ ਵਧਾਉਂਦਾ ਰਹਿੰਦਾ, ਵਧਾ ਉਦਣ ਪਤਾ ਲੱਗਦਾ ਪੁੱਤ ਨੂੰ ਕਿ ਇਹ ਮੈਨੂੰ ਕਿੰਨਾ ਪਿਆਰ ਕਰਦਾ ਸੀ, ਜਿੱਦਣ ਉਹਨੂੰ ਆਪਣੇ ਮੋਢੇ ਤੇ ਚੁੱਕਦਾ। ਜਿੱਦਣ ਆਪਣੇ ਪਿਓ ਨੂੰ ਆਪਣੇ ਮੋਢੇ ਤੇ ਚੁੱਕਦਾ, ਉਦਣ ਲੱਗਦਾ ਕਿ ਪਹਿਲੀ ਤਾੜੀ ਤੇ ਇਹਨੇ ਮਾਰੀ ਸੀ। ਇਹ ਖੜ੍ਹਾ ਹੀ ਭੀੜ 'ਚ ਪਿੱਛੇ ਸੀ ਕਿਤੇ, ਮੈਂ ਵੇਖ ਹੀ ਨਹੀਂ ਸਕਿਆ। ਉਹਨੂੰ ਲੋਕੀ ਦੱਸਦੇ, ਉਹ ਤੇਰੇ ਕੱਪ ਜਿੱਤਣ ਤੋਂ ਬਾਅਦ ਇਹਨੇ ਸਾਰੇ ਪਿੰਡ ਨੂੰ ਚੁੱਪ ਚਪੀਤੇ ਪਾਰਟੀ ਦਿੱਤੀ। ਇਹ ਆ ਕਿਰਦਾਰ ਉਹ ਜਿਹੜਾ ਸਾਡੇ ਲਈ ਜ਼ਿੰਦਗੀ ਦੇ ਵਿੱਚ ਜਿਹੜਾ ਸਭ ਤੋਂ ਅਹਿਮ ਕੰਮ ਕਰਦਾ ਸਾਰੇ ਪਰਿਵਾਰ ਲਈ, ਉਹ ਆ ਸੈਕਰੀਫਾਈਸ। ਆਪਣੇ ਚਾਵਾਂ ਨੂੰ ਮਾਰਦਾ, ਸਾਨੂੰ ਸਾਰੀ ਜ਼ਿੰਦਗੀ ਸੇਧ ਦਿੰਦਾ, ਹਰ ਗੱਲ ਤੇ ਸੇਧ ਦਿੰਦਾ, ਹਰ ਗੱਲ ਤੇ ਕੁਛ ਨਾ ਕੁਛ ਸਿਖਾਉਂਦਾ, ਪਰ ਉਹਦੇ ਸਿਖਾਉਣ ਦਾ ਜਿਹੜਾ ਤਰੀਕਾ ਨਾ, ਉਹਦੇ ਸਿਖਾਉਣ ਦਾ ਤਰੀਕਾ ਵੱਖਰਾ। ਉਹਨੂੰ ਸਮਝਾਉਣਾ ਨਹੀਂ ਆਉਂਦਾ ਕਿ ਪੁੱਤ, ਮੈਂ ਤੈਨੂੰ ਪਿਆਰ ਕਰਦਾ। ਸ਼ਾਇਦ ਇਸੇ ਗੈਪ ਕਰਕੇ।